ਸਤਿ ਸ਼੍ਰੀ ਅਕਾਲ ਜੀ, ਮੈਂ ਰਿਆਂ ਤੇ ਮਾਂ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਭਾਈ ਇੱਥੇ ਤਾਂ ਹੁਣ ਹੱਦ ਹੋ ਗਈ, ਸੱਚੀ ਗੱਲ ਹੈ। ਇਹਨਾਂ ਨੇ ਤਾਂ ਨਾ ਹੁਣ ਕੀ ਕਹਾਂ ਵੀ ਪਖੰਡਵਾਦ ਦੀਆਂ ਵੀਡੀਓਜ਼ ਤਾਂ ਤੁਸੀਂ ਬਹੁਤ ਦੇਖ ਲਈਆਂ, ਹੁਣ ਆ ਇੱਕ ਨਵੀਂ ਵੀਡੀਓ ਕਿਵੇਂ ਹੱਥਾਂ ਦੇ ਉੱਤੇ ਦੀਵੇ ਧਰ ਕੇ ਆਪਣੇ ਪਰਿਵਾਰ ਦੇ ਨਾਲ ਪਖੰਡੀ ਦੇ ਡੇਰੇ ਦੇ ਵਿੱਚ ਆਉਂਦੀ ਨਵੀਂ ਨਜ਼ਰ ਆ ਰਹੀ ਆ, ਰੋਂਦੀ ਹੈ ਵੀ ਮਾਤਾ ਤੈਨੇ ਮੈਨੂੰ ਬੁਲਾਇਆ, ਮੈਂ ਆ ਗਈ। ਭਾਈ ਮਾਤਾ ਜਿੱਥੇ ਬੈਠੀ ਆ ਨਾ ਉੱਥੇ ਜਾ ਕੇ ਗੱਲਾਂ ਕਰੋ। ਇਹ ਦੇਹ ਧਾਰੀਆਂ ਜਿਹੜੀਆਂ ਆਪਦੇ ਆਪ ਨੂੰ ਕਹਾਉਂਦੇ ਨੇ ਵੀ ਅਸੀਂ ਮਾਤਾ ਆ, ਸਾਡੇ ਵਿੱਚ ਮਾਤਾ ਆ ਗਈ, ਮਾਤਾ ਐਨੀ ਕੋਈ ਉਹ ਨਹੀਂ ਵੀ ਜਣੇ ਖਣੇ ਦੇ ਵਿੱਚ ਆ ਜੂਗੀ। ਮਾਤਾ ਵਰਗੀ ਪਵਿੱਤਰ ਰੂਹ ਨੂੰ ਪਾਉਣ ਵਾਸਤੇ ਸਾਡਾ ਸਰੀਰ ਵੀ ਉਹ ਜਿਹਾ ਹੋਣਾ ਚਾਹੀਦਾ ਜਿਹਨੇ ਕਦੇ ਭਗਤੀ ਨਾ ਕੀਤੀ। ਤੁਹਾਡੇ ਵਰਗਿਆਂ ਦੇ ਸਾਹਮਣੇ ਵੱਟ ਕੇ ਧੂਫ ਲਾ ਦਿੰਦੇ ਨੇ, ਚੰਗੀ ਉਹ ਚਿਮਟੇ ਢੋਲ ਕੇ ਖੜਕਾ ਕੇ ਸਿਰ ਘੁਮਾ ਦਿੰਦੇ ਨੇ, ਘੰਟੇ ਦਾ ਪ੍ਰੋਗਰਾਮ ਕਰਕੇ ਕਹਿ ਦਿੰਦੇ ਨੇ ਵੀ ਸਾਡੇ ਵਿੱਚ ਦੇਵੀ ਦੇਵਤੇ ਆ ਗਏ। ਦੇਵੀ ਦੇਵਤੇ ਨੂੰ ਪਾਉਣ ਵਾਸਤੇ ਪਤਾ ਕਿੰਨੀ ਤਪੱਸਿਆ ਕਰਨੀ ਪੈਂਦੀ ਆ। ਤੁਸੀਂ ਚਲੋ ਆਪਾਂ ਨੇ ਉਸ ਉਸ ਵੇਲੇ ਦਾ ਸਮਾਂ ਨਹੀਂ ਦੇਖਿਆ, ਪਰ ਜੋ ਕੁਝ ਇਤਿਹਾਸ ਪੇਸ਼ ਕਰਨ ਵਾਸਤੇ ਕੁਝ ਜਿਹੜੇ ਕਿ ਦਿਖਾਈਆਂ ਜਾਂਦੀਆਂ ਨੇ ਜਾਂ ਫਿਲਮਾਂ ਦਿਖਾਈਆਂ ਜਾਂਦੀਆਂ ਨੇ, ਕੁਝ ਕੁ ਇਤਿਹਾਸ ਜੋ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਉਸ ਦੇ ਮੁਤਾਬਿਕ ਦੇਖਿਆ ਜਾਂਦਾ ਕਿ ਕਿੰਨੀ ਤਪੱਸਿਆ ਕਰਨੀ ਪੈਂਦੀ ਆ। ਇਹ ਲੋਕਾਂ ਨੇ ਕਿਹੜੀ ਤਪੱਸਿਆ ਕੀਤੀ ਹੈ ਜਿਹਨੇ ਘੰਟਾ ਲਾ ਕੇ ਧੂਪ ਤੁਹਾਡੇ ਵਰਗੇ ਲੋਕਾਂ ਨੂੰ ਮੂਰਖ ਬਣਾਇਆ, ਅਗਲੇ ਪਿੱਛੇ ਲਾਇਆ, ਉਹਨੂੰ ਟੂਣਾ ਕਰਾਤਾ, ਫਲਾਣਾ ਕਰਾਤਾ, ਇੱਥੇ ਦੇ ਦੇ, ਉੱਥੇ ਦੇ ਦੇ, ਇੱਥੇ ਤੂੰ ਮੁਰਗਾ ਚੜਾ ਦੇ, ਇੱਥੇ ਅੰਡੇ ਚੜਾ ਦੇ, ਇੱਥੇ ਲੱਡੂ ਚੜਾਇਆ, ਫਲਾਣੇ ਦਾ ਮਾੜਾ ਕਰ ਦੇ। ਕੀ ਇਹੋ ਜਿਹਾ ਕੁਝ ਕੀਤਾ ਸੀ? ਤਪੱਸਿਆ ਕਦੇ ਦੇਖੀ ਹੈ? ਕਦੇ ਤੁਸੀਂ ਇਹਨਾਂ ਨੂੰ ਦੇਖਿਆ ਹੋਵੇ ਵੀ ਭਾਈ ਹਾਂ ਇਹ ਸਵੇਰੇ ਦੋ ਵਜੇ ਉੱਠ ਕੇ ਜਿਹੜੇ ਕਿ ਇਹ ਮਾਤਾ ਦਾ ਜਿਹੜੇ ਜਾਪ ਕਰਦੇ ਸੀ, ਕੀਰਤਨ ਕਰਦੇ ਸੀ, ਜਾਂ ਠੰਡੇ ਪਾਣੀ ਦੇ ਵਿੱਚ ਬੈਠ ਕੇ ਤਪੱਸਿਆ ਕੀਤੀ ਹੈ, ਜਾਂ ਬਾਹਰ ਜੰਗਲਾਂ 'ਚ ਜਾ ਕੇ ਤਪੱਸਿਆ ਕੀਤੀ ਹੈ। ਫਿਰ ਇਹ ਕਿਵੇਂ ਕਹਿ ਸਕਦੇ ਨੇ ਕਿ ਸਾਡੇ ਕੋਲ ਦੇਵੀ ਦੇਵਤਿਆਂ ਦੀ ਸ਼ਕਤੀ ਆ? ਕੀ ਇੰਨੀਆਂ ਸੌਖੀਆਂ ਹੋ ਗਈਆਂ ਦੇਵੀ ਦੇਵਤਿਆਂ ਦੀ ਸ਼ਕਤੀਆਂ ਪ੍ਰਦਾਨ ਕਰਨੀਆਂ, ਆਪਣੇ ਆਪ ਦੇ ਵਿੱਚ ਵਾਸ ਕਰਨਾ ਦੇਵੀ ਦੇਵਤਿਆਂ ਦਾ ਇੰਨਾ ਸੌਖਾ ਵੀ ਜਿਹੜਾ ਹਰੇਕ ਕਹਿ ਦਿੰਦਾ ਵੀ ਸਾਡੇ ਵਿੱਚ ਦੇਵੀ ਦੇਵਤੇ ਆਏ ਨੇ? ਤਾਂ ਆਹ ਵੀਡੀਓ ਪਖੰਡਵਾਦੀ ਦੇਖ ਲਓ।
ਤੈਨੇ ਬੁਲਾਇਆ, ਮਾਂ ਪਹੁੰਚ ਗਈ। ਮਾਂ ਤੇ ਬੁਲਾਇਆ ਮੈਨੂੰ ਮਾਂ, ਮਾਂ ਤੈਨੇ ਬੁਲਾ ਲਿਆ ਮੈਨੂੰ ਮਾਂ। ਮੈਂ ਕਦੇ ਲੜਨਾ ਛੱਡਦੀ ਨਹੀਂ ਦਰ ਮਾਂ, ਮੇਰਾ ਲੜਨਾ ਛੱਡੀ ਮਾਂ ਮੇਰੀਏ ਮਾਂ, ਮੈਂ ਤੇਰੇ ਦਰਬਾਰ ਪਹੁੰਚ ਗਈ ਮਾਂ। ਜੈਕਾਰਾ ਮੇਰੀ ਗੁਰੂ ਮਈਆ ਜੀ ਦਾ। ਕਹਿੰਦੇ ਉੱਥੇ ਕੀ ਉੱਥੇ ਕੁਛ ਨਹੀਂ ਹੈ। ਜੈ ਮਾਤਾ ਦੀ। ਨੈਣਾ ਦੇਵੀ ਦਾ
ਉਹ ਸੱਚੇ ਦਰਬਾਰ ਕੀ ਜੈ।
ਜੈਕਾਰਾ ਵੀਰ ਬਜਰੰਗੀ ਜੀ ਦਾ।
ਹਰ ਹਰ ਮਹਾਦੇਵ।
ਮੇਰਾ ਹੱਥ ਨਾ ਕਰੇ ਛੱਡੀ ਮਾਂ, ਮੈਂ ਤੇਰੇ ਲੜ ਲੱਗੀ।
ਜੈਕਾਰੇ ਵੀਰ ਬਜਰੰਗੀ, ਹਰ ਹਰ ਮਹਾਦੇਵ। ਜੈਕਾਰਾ ਗੁਰੂ ਮਈਆ ਜੀ ਦਾ।
ਵੀਡੀਓ ਤੁਸੀਂ ਦੇਖ ਲਈ ਤਾਂ ਹੁਣ ਕਹਿਣ ਨੂੰ ਕੁਝ ਬਾਕੀ ਨਹੀਂ ਰਿਹਾ। ਤੁਹਾਡਾ ਕੀ ਕਹਿਣਾ, ਕਮੈਂਟ ਜ਼ਰੂਰ ਕਰ ਦਿਓ। Bureau report, Chankata news.